ਜੈ ਵਾਲਮੀਕ ਜੈ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਮਹਾਂਪੁਰਸ਼ ਵੀ ਬੈਠੇ ਨੇ। ਅੱਜ ਤੋਂ ਦੋ ਦਿਨ ਪਹਿਲਾਂ ਸਵੇਰ ਬੂਹੇ ਬਾਰੀਆਂ ਫਿਲਮ ਦੇ ਨਿਰਦੇਸ਼ਕ ਉਦੇ ਪ੍ਰਤਾਪ ਜੀ ਤੇ ਜੈਦੀਪ ਵੜਿੰਗ, ਉਹ ਮੇਰੇ ਨਾਲ ਸਵੇਰ ਅੱਠ ਵਜੇ ਵਾਲਮੀਕ ਆਸ਼ਰਮ, ਸਾਡੇ ਰਵਿਦਾਸ ਜੀ ਦੇ ਜਿਹੜੇ ਰਾਮ ਤੀਰਥ ਭਵਨ ਹੈ, ਉੱਥੇ ਅਸੀਂ ਦਰਸ਼ਨ ਕਰਨ ਗਏ ਸੀ। ਮੈਂ ਉਹਨਾਂ ਦੇ ਨਾਲ ਸੀ। ਅਸੀਂ ਜਾ ਕੇ ਉੱਥੇ ਪਹਿਲਾਂ ਅਸੀਂ ਧੂੰਆਂ ਸਾਹਿਬ ਮੱਥਾ ਟੇਕ ਕੇ ਨਤਮਸਤਕ ਹੋਏ, ਫਿਰ ਮੇਨ ਦਰਬਾਰ ਦੇ ਵਿੱਚ ਨਤਮਸਤਕ ਹੋਏ, ਫਿਰ ਅਸੀਂ ਬਾਬਾ ਗੁਰਧਾਰੀ ਦਾਸ ਜੀ ਦੇ ਜਿਹੜੇ ਆਸ਼ਰਮ ਹੈ ਉੱਥੇ ਜਾ ਕੇ ਵੀ ਨਤਮਸਤਕ ਹੋਏ। ਤਿੰਨਾਂ ਜਗ੍ਹਾ ਤੇ ਜਾ ਕੇ ਮੈਂ, ਉਦੇ ਪ੍ਰਤਾਪ ਜੀ ਤੇ ਜਗਦੀਪ ਸਿੰਘ ਤਿੰਨੇ ਜਾਣੇ ਉੱਥੇ ਜਿਹੜੇ ਕਰਕੇ ਆਏ ਹਾਂ, ਜਿਨ੍ਹਾਂ ਦੀਆਂ ਉੱਥੇ ਅਸੀਂ ਕੁਝ ਫੋਟੋਆਂ ਵੀ ਸਾਡੇ ਕੋਲ ਨੇ, ਜੋ ਲੋੜ ਪੈਣ ਤੇ ਮੈਂ ਉਹ ਦੇ ਦਿਆਂਗੇ, ਕਿਉਂਕਿ ਮੈਡਮ ਜੀ ਨੇ ਵੀ ਜਿਹੜਾ ਵਾ, ਮੈਡਮ ਨੀਰੂ ਬਾਜਵਾ ਨੇ, ਉਹਨਾਂ ਨੇ ਵੀ ਉਹਨਾਂ ਦੇ ਗੱਲ ਹੋਈ ਸੀ, ਉਹਨਾਂ ਨੇ ਵੀ ਆਉਣਾ ਵਾ। ਉਹ ਕਹਿੰਦੇ ਸੀ ਵੀ ਕੋਈ ਪ੍ਰੈਸ ਤੋਂ ਕਰਕੇ ਮੈਂ ਥੋੜਾ ਜਿਹਾ ਜਲਦੀ ਚੱਲ ਗਏ। ਉਹ ਵੀ ਜਦੋਂ ਨੈਕਸਟ ਟਾਈਮ ਦੇ ਵਿੱਚ ਜਲਦੀ ਪ੍ਰੋਗਰਾਮ ਬਣਾ ਕੇ ਉਹ ਵੀ ਆਸ਼ਰਮ ਜਾ ਕੇ ਦਰਸ਼ਨ ਕਰਕੇ ਜਾਣ। ਜੈ ਹਿੰਦ।